ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਨੂੰ ਵਿਖਾਉਣੇ ਆ ਆਪਾਂ ਤਿੰਨ ਝੋਟੀਆਂ, ਇਹਨਾਂ ਵਿੱਚੋਂ ਇੱਕ ਤੋਕੜ ਗੱਭਣ ਤੇ ਦੋ ਸੱਜਰਾਂ। ਤੇ ਵੀਰ ਜੀ, ਨਾਮ ਆਪਣਾ ਹੈਗਾ ਜਸਕਰਨ ਸਿੰਘ, ਪਿੰਡ- ਮਹਿਮਦਪੁਰਾ, ਤਹਿਸੀਲ- ਅਜਨਾਲਾ ਤੇ ਜ਼ਿਲ੍ਹਾ- ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ 9592800635। ਹਾਂਜੀ, ਤੇ ਵੀਰ ਜੀ ਆ ਪਹਿਲੇ ਨੰਬਰ ਤੇ ਝੋਟੀ ਆ ਤੋ ਵੀਰ ਜੀ ਗੱਭਣ ਹੈਗੀ ਜੇ 4 ਮਹੀਨਿਆਂ ਦੀ ਤੇ ਦੂਜਾ ਸੂਆ ਵੀਰ ਜੀ ਐਰਕਾਂ ਸੂਈ ਆ। ਚੰਗੀ ਝੋਟੀ ਵੀਰ ਜੀ, ਰਿਕਾਰਡ ਵਾਲੀ ਜੇ। ਸੱਜਰ ਝੋਟੀ ਦੁੱਧ ਦਿੰਦੀ ਰਹੀ ਹੈ 16-17 ਕਿਲੋ। ਤੇ ਵੀਰ ਜੀ ਉਧਰੋਂ ਝੋਟੀ ਆਈ ਹਰਿਆਣੇ ਦੀ ਤੇ 4 ਮਹੀਨਿਆਂ ਦੀ ਵੀਰ ਜੀ ਚੈੱਕ ਪਾਸ ਜੇ, ਚੌਵਾਂ ਤੋਂ ਕੋਈ 5-7 ਦਿਨ ਅੰਦਰ ਹੋਣਗੇ। ਤੇ ਦੁੱਧ ਵੀਰ ਜੀ ਇਸ ਟਾਈਮ ਮੌਕੇ ਤੇ ਹੋਊਗਾ 9 ਕਿਲੋ ਤਿਆਰ, ਪਰ ਆਪਾਂ 8 ਕਿਲੋ ਤੁਹਾਨੂੰ ਦੱਸਾਂਗੇ। ਆ ਖੋਲ ਕੇ ਵਿਖਾਇਓ ਵੀਰ ਜੀ। ਤੇ ਬਾਕੀ ਵੀਰ ਜੀ ਇੱਕ ਬੇਨਤੀ ਹੈ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਤੋਂ ਵਾਲੀ ਚੰਗੀ ਤੋਂ ਚੰਗੀ, ਸੋਹਣੀ ਤੋਂ ਸੋਹਣੀ ਮੱਝ ਦੀ ਵੀਡੀਓ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ ਇਹਦਾ। ਆਹ ਵੇਖੋ ਵੀਰ ਜੀ, ਪੂਰੇ ਵੱਡੇ ਕੱਦ ਕਾਠ ਵਾਲੀ ਜੇ। ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਵੇਖੋ ਵੀਰ ਜੀ, ਚੰਗੇ ਵੱਡੇ ਕੱਦ ਤੇ ਰਿਕਾਰਡ ਵਾਲੀ ਆ। ਲਿਓ ਲਿਓ ਲਿਓ। ਬਾਕੀ ਵੀਰ ਜੀ ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ ਇਹ। ਚੰਗੇ ਵੱਡੇ ਕੱਦ ਕਾਠ ਵਾਲੀ ਹੈ ਵੀ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਸ਼ਾਨਦਾਰ ਹੈ। ਦੇਖੋ ਵੀਰ ਜੀ, ਸੱਜਰਾਂ ਮਈਆਂ ਨੂੰ ਤੇ ਹੁਣ ਹੀ ਪਰੇ ਕਰੀ ਜਾਣ ਡਈ ਜੇ। ਥਣਾਂ ਦੇ ਅੱਗੋਂ ਵੀ ਵੇਖੋ, ਸਾਈਜ਼ ਤੇ ਗੈਪ ਵੇਖੋ, ਬਿਲਕੁਲ ਬਹੁਤ ਹੀ ਸਾਫ਼ ਲੱਗਾ ਵਾ। ਤੇ ਬਾਕੀ ਵੀਰ ਜੀ ਜੇ ਸੱਜਰ ਝੋਟੀ ਹੋਵੇ ਤੇ ਫਿਰ ਤੇ ਵੀਰ ਜੀ ਝੋਟੀ 1.5 ਲੱਖ ਦੀ ਜੇ। ਤੇ ਹੁਣ ਵੀਰ ਜੀ ਚਲੋ ਆਪਾਂ ਜਾਇਜ਼ ਕਰਕੇ ਦੇ ਦਿੰਦੇ ਹਾਂ। ਮੁੱਲ ਵੀਰ ਜੀ ਝੋਟੀ ਦਾ 85,000 ਰੁਪਈਆ ਜੇ। ਤੇ ਇਹ 'ਚੋਂ ਵੀਰ ਜੀ ਆਪਾਂ ਹਾਂ ਨਾ ਜਿਹੜੀ ਆ, ਹਾਂ ਨਾ ਝੋਟੀ 75,000 ਦੀ ਆਪਾਂ ਦੇ ਦਾਂਗੇ ਵੀਰ ਜੀ। ਹਾਂ ਨਾ 75,000 ਦੀ ਦੇ ਦਾਂਗੇ। ਬਾਕੀ ਵੀਰ ਜੀ ਝੋਟੀ ਬਹੁਤ ਹੀ ਸਾਫ਼ ਸੁਥਰੀ ਆ ਤੇ ਚੰਗੇ ਰਿਕਾਰਡ ਵਾਲੀ ਆ। ਤਾਂ ਬਾਕੀ ਵੀਰ ਜੀ ਦੂਜੇ ਨੰਬਰ ਤੇ ਝੋਟੀ, ਇਹ ਵੀ ਦੂਜਾ ਸੂਆ ਜੇ ਤੇ ਦੂਜਾ ਸੂਆ ਝੋਟੀ ਵੀਰ ਜੀ ਸੂਈ ਜੇ। ਇਹ ਥੱਲੇ ਵੀਰ ਜੀ ਝੋਟੀ ਥੱਲੇ ਮੌਕੇ ਤੇ ਦੁੱਧ 12 ਕਿਲੋ ਤਿਆਰ ਹੈਗਾ ਜੇ। ਵੇਖੋ ਥੱਲੇ ਉਹਦਾ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਪੂਰੀ ਵੀਰ ਜੀ ਝੋਟੀ ਵਲੈਤਣੀ ਬਣੀ ਫਿਰਦੀ ਜੇ। ਦੂਜਾ ਸੂਆ ਸੂਈ ਜੇ ਜੀ। ਆਹ ਇਹਦਾ ਬੱਚਾ ਜੇ, ਇਹ ਕੋਈ 10 ਤੋਂ 12 ਦਿਨਾਂ ਦੀ ਸੂਈ ਜੇ, 15 ਦੀ ਹੋ ਸਕਦੀ ਆ। ਬੱਚਾ ਮਗਰ ਕੱਟਾ ਜੇ। ਤੇ ਵੀਰ ਜੀ ਫੇਸ ਕੁਆਲਿਟੀ ਚੈੱਕ ਕਰੋ। ਤੋਰੋ ਮਾੜੀ ਜਿਹੀ ਝੋਟੀ ਨੂੰ। ਦੇਖੋ ਵੀਰ ਜੀ, ਵਜਨ ਕੱਦ ਵੀ ਬਹੁਤ ਸੋਹਣਾ ਆ। ਫੇਸ ਕੁਆਲਿਟੀ ਚੈੱਕ ਕਰੋ, ਵੇਖੋ। ਵੇਖੋ ਵੀਰ ਜੀ, ਵੇਖੋ ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਜੀ। ਦੁੱਧ ਮੌਕੇ ਤੇ 12 ਕਿਲੋ ਤਿਆਰ ਹੋਊਗਾ। ਜੇ ਕੋਈ ਵੀਰ ਭਰਾ ਸਾਂਭੂਗਾ ਤਾਂ 13-14 ਕਿਲੋ ਤੱਕ ਵੀ ਜਾ ਸਕਦੀ ਜੀ। ਵੇਖੋ ਪਿੱਠ ਪੁੜਾ ਵੇਖੋ ਮੈਂਹ ਦਾ, ਵਜਨ ਕੱਦ ਵੇਖੋ, ਬਹੁਤ ਹੀ ਸਾਫ਼ ਸੁਥਰੀ ਹੈ। ਚਲੋ ਮੋੜੋ।
ਰਾਜੀ ਪਲੀ ਪੂਰੀ ਜੇ, ਫੇਸ ਕੁਆਲਿਟੀ ਚੈੱਕ ਕਰੋ। ਥੋੜਾ ਨੀਲੀ ਦਾ ਪੱਖ ਰੱਖਦੀ ਹੈ, ਪਰ ਮੈਂਹ ਦੁੱਧ ਵਾਲੀ ਹੈ। ਵੇਖੋ ਐ ਸਰੀਰ ਤੇ ਲੂਈ ਲੂਈ ਵੇਖੋ, ਬਿਲਕੁਲ ਪਤਲਾ ਚੰਮ ਆ। ਚੱਲ ਪੁੱਤ, ਚੱਲ ਕਰਮਾਂ ਵਾਲੀਏ, ਲੈ ਜਾਓ, ਲੈ ਜਾਓ, ਲੈ ਜਾਓ, ਚੱਲ ਚੱਲ ਪੁੱਤ, ਚੱਲ ਚੱਲ ਚੱਲ। ਵੇਖੋ ਵੀਰ ਜੀ, ਇਹਦੀ ਝੋਟੀ ਦਾ ਮੁੱਲ ਤੇ ਹੈਗਾ ਜੇ ਲੱਖ ਰੁਪਈਆ। ਜਿਹੜੇ ਹਿਸਾਬ ਨਾਲ ਥੱਲਿਓਂ ਤਿਆਰ ਆ, ਉੱਤੋਂ ਸਭ ਕੁਝ ਐ ਬਿਲਕੁਲ ਸੋਹਣੀ ਆ, ਚਾਰੇ ਕੰਨੀਆਂ ਤੋਂ ਇੱਕੋ ਜਿਹੀ ਜੇ। ਤੇ ਬਾਕੀ ਵੀਰ ਜੀ ਆਪਾਂ ਜਾਇਜ਼ ਹੀ ਕਰਾਂਗੇ ਮੁੱਲ, ਜਿਹੜੀ ਦੇਣੀ ਲੈਣੀ ਆ ਬਿਲਕੁਲ ਹਾਂ ਨਾ ਹੀ ਛੋਟ ਵਾਲਾ ਹੀ ਕੰਮ ਕਰਾਂਗੇ ਆਪਾਂ। ਲਾਗੋਂ ਦੀ ਫੇਰ ਇੱਕ ਵਾਰੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਲਓ। ਕਾੜ ਪਛਾੜ ਐ ਮੈਂਹ ਇੱਕੋ ਬੰਨੀ ਹੈ, ਸਾਰੇ ਇੱਕੋ ਜਿਹੀ ਆ। ਇਹ ਵੀਰ ਜੀ 90,000 ਚੋਂ ਆਪਾਂ 2000 ਰੁਪਈਆ ਛੋੜ ਕਰ ਦਾਂਗੇ ਮੈਂਹ ਦੀ। ਹਾਂਜੀ ਜੀ, ਹਾਂ ਨਾ ਜਿਹੜੀ 90,000 ਚੋਂ 2000 ਰੁਪਈਆ ਛੋੜ ਕਰ ਦਾਂਗੇ। ਬਾਕੀ ਵੀਰ ਜੀ ਤੀਜੇ ਨੰਬਰ ਤੇ ਆ ਗਈ ਜੇ ਨੀਲੀ ਰਾਵੀ ਦੀ। ਆ ਵੇਖੋ ਨੀਲੀ ਰਾਵੀ ਦੀ ਵੀਰ ਜੀ, ਇਹ ਪਹਿਲਾ ਸੂਆ ਸੂਈ ਜੇ ਤੇ ਪਹਿਲਾ ਸੂਆ ਇਹਦਾ ਸੂਆ ਵੀਰ ਜੀ ਹੈਗਾ ਜੇ, ਆਹ ਬੱਚਾ ਜੇ, ਕੋਈ ਡੇਢ ਦੋ ਮਹੀਨੇ ਦਾ ਲਾ ਲੇ, ਕੋਈ ਦੋਵਾਂ ਦਾ ਲਾ ਲੇ, ਉਹਨਾਂ ਤੋਂ ਅੰਦਰ ਅੰਦਰ ਹੀ ਹੋਊਗਾ ਜੇ। ਤੇ ਬਾਕੀ ਵੀਰ ਜੀ ਠੰਡੀ ਸੀਲ ਪੂਰੀ ਜੇ। ਇਹਨੂੰ ਵੀਰ ਜੀ ਭਾਵੇਂ ਬੱਚੇ ਤੇ ਚੋ ਲੋ, ਭਾਵੇਂ ਪਹਾੜੇ ਤੇ ਚੋ ਲੋ, ਭਾਵੇਂ ਥਾਪੀ ਮਾਰ ਕੇ ਇਦਾਂ ਹੀ ਚੋ ਲੋ। ਹਾਂ, ਖੋਲ ਕੇ ਵਿਖਾਇਓ ਮਾੜੀ ਜੀ। ਤੇ ਵੀਰ ਜੀ ਇਹ ਥੱਲੇ ਮੌਕੇ ਤੇ ਦੁੱਧ ਤਿਆਰ ਹੋਊਗਾ ਜੇ 8 ਕਿਲੋ, 8 ਕਿਲੋ ਦੁੱਧ ਤਿਆਰ ਹੋਊਗਾ ਜੇ। ਇਹ ਸੋਹਣੀ ਸੁਨੱਖੀ ਬਹੁਤ ਜੇ, ਪਿਓਰ ਨੀਲੀ ਰਾਵੀ ਜੇ। ਵੇਖੋ ਜੀ ਲਾਗੋਂ ਦੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਐ ਫਿਕਸ ਜੇ ਲੇਵੇ ਦੀ ਆ। ਤੇ ਬਾਕੀ ਵੀਰ ਜੀ ਠੰਡੀ ਸੀਲ ਪੂਰੀ ਜੇ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ। ਬਹਿ ਕੇ ਵਿਖਾਈ ਹਰਪਾਲ ਸਿੰਘ, ਬਹਿ ਕੇ ਵਿਖਾ। ਇਦਾਂ ਵੀਰ ਜੀ ਥੱਲੇ ਬਹਿ ਕੇ ਧਾਰ ਦਿਓ ਤੇ ਮੈਂਹ ਨੂੰ ਚੋ ਲੋ। ਆ ਵੇਖੋ, ਜਿੱਥੇ ਮਰਜ਼ੀ ਗਰਾਊਂਡ 'ਚ ਬਹਾ ਕੇ ਮੈਂਹ ਨੂੰ ਚੋ ਲੋ ਜੀ, ਠੰਡੀ ਸੀਲ ਬਹੁਤ ਆ। ਹਾਂਜੀ ਹਾਂਜੀ, ਬਸ ਠੀਕ ਹੈ। ਇਦਾਂ ਹੀ ਚੋ ਲੋ, ਭਾਵੇਂ ਪਹਾੜਾ ਪਾ ਲਓ, ਭਾਵੇਂ ਜਵਾਕ ਤੇ ਚੋ ਲੋ, ਭਾਵੇਂ ਇਦਾਂ ਚੋ ਲੋ, ਠੰਡੀ ਸੀਲ ਪੂਰੀ ਵੀਰ ਜੀ ਝੋਟੀ ਹੈ। ਫੇਰ ਇੱਕ ਲਾਗੋਂ ਦੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਲਓ। ਚੱਲ ਪੁੱਤ। ਬਾਕੀ ਵੀਰ ਜੀ ਮੁੱਲ ਇਹਦਾ ਝੋਟੀ ਦਾ ਭਾਵੇਂ 80 ਕਰ ਲਈਏ, 85 ਕਰ ਲਈਏ, ਤੇ ਵੀਰ ਜੀ 75,000 ਚੋਂ 3000 ਰੁਪਈਆ ਛੋੜ ਕਰ ਦਾਂਗੇ ਵੀਰ ਜੀ ਆਪਾਂ। ਹਾਂ ਨਾ ਜਿਹੜੀ ਝੋਟੀ 72,000 ਦੀ ਦੇ ਦਾਂਗੇ। ਬਾਕੀ ਵੀਰ ਜੀ ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਐਡੀ ਠੰਡੀ ਤੇ ਸੀਲ ਸਫਾਈ ਵਾਲੀਆਂ। ਤੇ ਬਾਕੀ ਵੀਰ ਜੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਕਿ ਸਾਡੇ ਚੈਨਲ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਿਆ ਕਰੇ। ਵੀਡੀਓ ਵੇਖਣ 'ਚ ਬਹੁਤ ਬਹੁਤ ਵੀਰ ਸਾਰਿਆਂ ਭੈਣ ਭਰਾਵਾਂ ਦਾ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।